Hello everyone, so welcome you all on my YouTube channel. So ਇਹ ਵੀਡੀਓ ਹੈ ਸੰਤੋਸ਼ਗੜ੍ਹ ਦੀ ਤੇ ਸੰਤੋਸ਼ਗੜ੍ਹ himachalpradesh 'ਚ ਪੈ ਜਾਂਦਾ ਹੈ ਤੇ ਉੱਥੇ ਇਹ ਪੁਲ ਹੈ ਔਰ ਉੱਥੇ ਦਾ ਇਹ ਪਾਣੀ ਦਾ ਦ੍ਰਿਸ਼ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਹੜ੍ਹ ਵਾਲੇ ਹਾਲਾਤ ਬਣੇ ਪਏ ਆ ਔਰ ਇਹ ਪਾਣੀ ਫਰਦਰ ਅੱਗੇ punjab 'ਚ ਐਂਟਰ ਕਰਦਾ ਹੈ। ਤੇ ਇਸ ਪੁਲੀ ਦੀ ਹਾਲਤ ਤੁਸੀਂ ਦੇਖੋ ਕਿ ਕਿੰਨਾ ਮਲਬਾ ਆਇਆ ਕਰਦਾ ਹੈ ਔਰ ਕਿੰਨੀ ਹਾਲਤ ਦੇਖੋ, ਔਰ ਤੁਸੀਂ ਦੇਖ ਸਕਦੇ ਹੋ ਮਲਬਾ ਹੀ ਮਲਬਾ ਪਿਆ ਪਿਆ ਹੈ। ਤੇ ਪੂਰੀ ਤਰ੍ਹਾਂ ਇਹ ਇੱਕ ਡੇਂਜਰ ਹੀ ਹੈ ਕਿ ਪੂਰੀ ਤਰ੍ਹਾਂ ਹੜ੍ਹ ਆਉਣ ਦੇ ਅਸਾਰ ਬਣੇ ਹੋਏ ਆ ਔਰ ਹੜ੍ਹ ਆਇਆ ਵੀ ਕਰਦਾ। punjab ਦੇ ਕਈ ਪਿੰਡ ਜੋ ਹੈ ਉਹ ਡੁੱਬ ਹੀ ਰਹੇ ਆ, ਤੁਸੀਂ ਦੇਖ ਪਾ ਰਹੇ ਹੋ। ਤੇ ਬਾਰਿਸ਼ ਜੋ ਹੈ ਅੱਗੇ ਵੀ ਇੰਨੀ ਜ਼ਿਆਦਾ ਹੈ ਦੱਸੀ ਪਈ ਹੈ ਤੇ ਰੈੱਡ ਅਲਰਟ 'ਤੇ ਹੈ punjab ਵੀ, ਹਿਮਾਚਲ ਤਾਂ ਹੈ ਹੀ ਹੈ। ਤੇ ਇਹ ਖੱਡਾਂ ਦਾ ਪਾਣੀ ਦਾ ਜੋ ਇੰਨਾ ਜ਼ਿਆਦਾ ਫਲੋ ਕਰ ਰਿਹਾ ਹੈ ਤੇ ਕਿਆ ਹੀ ਕਹਿਣੇ ਆ ਇਸ ਸਾਲ ਦੇ ਕਿ ਇੰਨੀਆਂ ਆਫਤਾਂ ਆ ਰਹੀਆਂ ਹੈ ਪੂਰੇ ਦੇਸ਼ 'ਤੇ। ਸੋ ਇਹ ਪਾਣੀ ਦਾ ਦ੍ਰਿਸ਼ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈ, ਕਿੰਨਾ ਹੀ ਪਾਣੀ ਹੈ, ਲਾਈਕ ਮਲਬਾ ਇੰਨਾ ਹੈ। ਤੇ ਜਿਹੜੇ ਨਾਲ ਨਾਲ ਪਿੰਡਾਂ ਦੇ ਵਿੱਚ ਵਸੇ ਲੋਕ ਹੈ ਜਾਂ ਮਤਲਬ ਇਸ ਪੁਲੀ 'ਤੇ ਕਈ ਜੋ ਲੋਕ ਰਹਿ ਰਹੇ ਸੀਗੇ, ਉਹਨਾਂ ਦਾ ਤਾਂ ਮਤਲਬ ਰਹਿਣਾ ਹੀ ਔਖਾ ਗਾ ਨਾ ਕਿ ਤੁਸੀਂ ਦੇਖੋ ਬਹੁਤ ਹੀ ਔਖਾ ਗਾ ਤੇ ਡਰ ਦਾ ਮਾਹੌਲ ਬਣਿਆ ਪਿਆ ਹੈ। ਬਟ ਹਾਂ, ਸਾਨੂੰ ਸਤਰਕ ਰਹਿਣਾ ਚਾਹੀਦਾ ਹੈ ਔਰ ਅਲਰਟ ਰਹਿਣਾ ਚਾਹੀਦਾ ਹੈ ਇਸ ਟਾਈਮ 'ਤੇ। ਤੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਪਾਣੀ ਦੇ ਹਾਲਾਤ ਬਣੇ ਪਏ ਹੈ। ਤੇ ਤੁਸੀਂ ਅੱਗੇ ਤੱਕ ਦੇਖੋਗੇ ਕਿ ਕਿੰਨਾ, ਆਹ ਦੇਖੋ ਕਿੰਨਾ ਮਲਬਾ, ਕੂੜਾ ਕਰਕਟ, ਸਭ ਕੁਝ, ਗੰਦਾ ਪਾਣੀ ਸਾਰਾ ਹੀ ਸਾਰਾ ਇਹਦੇ ਵਿੱਚ ਭਰਿਆ ਪਿਆ ਹੈ। ਔਰ ਪਾਣੀ ਦੀ ਤੇਜ਼ੀ ਰਫਤਾਰ ਹੈ, ਇੰਨੀ ਰਫਤਾਰ ਤੇਜ਼ ਹੈ ਨਾ ਕਿ ਬੰਦਾ ਉੱਥੇ ਡੁੱਬ ਕੇ ਪਤਾ ਹੀ ਨਾ ਲੱਗੇ ਵੀ ਕਿੱਥੇ ਗਿਆ ਹੈ ਕਿੱਥੇ ਨਹੀਂ। ਬਹੁਤ ਜ਼ਿਆਦਾ ਹੀ ਪਾਣੀ ਦਾ ਫਲੋ ਹੋਇਆ ਪਿਆ ਹੈ, ਦੇਖ ਸਕਦੇ ਹੋ ਤੁਸੀਂ।